takhat shri patna sahib ਵੱਲ ਦੀ ਹੋਊਗੀ।
ਆ ਪੈਣ ਨੂੰ ਜਗ੍ਹਾ ਬਣਾਈ ਆਪਾਂ ਨਾਲ ਹੀ, ਤੇ ਵੀ ਜੇ ਪੈਣਾ ਹੋਇਆ ਮਾਤਾ ਨੇ ਪੈ ਵੀ ਸਕਦੀ ਹੈਗੀ।
ਦਰਸ਼ਨ ਕਰੋ ਜੀ ਗੁਰਦੁਆਰਾ ਆਦਮਪੁਰ ਸਾਹਿਬ ਜੀ ਦੇ। ਆਪਣੇ ਲਾਣੇਦਾਰ ਸਾਹਿਬ ਨੂੰ ਥੋੜੀ ਜਿਹੀ ਚਾਹ ਜ਼ਿਆਦਾ ਪਸੰਦ ਹੈਗਾ। ਪਹੁੰਚ ਗਿਆ ਇਸ ਟਾਈਮ ਗੁਰਦੁਆਰਾ ਮਸਤੂਆਣਾ ਸਾਹਿਬ। ਆਪਾਂ ਪੰਜਾਬ ਦੀ ਹੱਦ ਬਸ ਪਾਰ ਕਰਨ ਵਾਲੇ ਆਂਗੇ।
ਆਪਣੇ ਸੱਜੇ ਪਾਸੇ ਸਾਰਾ ਧਰਨਾ ਲੱਗਿਆ ਹੋਇਆ ਕਿਸਾਨਾਂ ਦਾ।
ਪ੍ਰਸ਼ਾਦਾ ਪਾਣੀ ਛਕ ਕੇ ਹੁਣ ਚਾਹ ਪੀ ਜਾਂਦੇ ਹਰਿਆਣੇ।
ਇੱਥੋਂ ਆਪਾਂ ਸਾਰਾ ਬਾਈਪਾਸ ਆ ਦਿੱਲੀ ਦਾ, ਤੇ ਇਸ ਤੋਂ ਬਾਅਦ ਆਪਾਂ ਸਿੱਧਾ ਮਥੁਰਾ ਐਕਸਪ੍ਰੈਸ ਤੇ ਚੜ ਜਾਂਗੇ।
ਪਿਛਲੇ 50 ਕਿਲੋਮੀਟਰ ਤੋਂ ਇੱਕ ਵੀ ਪੰਪ ਨਹੀਂ ਆਇਆ, ਇੱਕ ਵੀ ਢਾਬਾ ਨਹੀਂ ਆਇਆ।
ਕਰੋ ਦਰਸ਼ਨ ਜੀ Guruduwara guru ka taal.
ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਸੋ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਇੱਕ ਨਵੇਂ ਸਫ਼ਰ ਤੇ ਚੱਲੇ ਸੀਗੇ ਫੈਮਿਲੀ ਦੇ ਨਾਲ। ਫੈਮਿਲੀ ਆਪਣਾ ਯਾਤਰਾ ਕੀ ਕਹਿ ਸਕਦੇ ਹਾਂ ਆਪਾਂ। ਤੇ ਤਕਰੀਬਨ ਜੇ ਗੱਲ ਕਰੀਏ ਤਾਂ 7 ਤਰੀਕ ਤੀਜਾ ਮਹੀਨਾ ਤੇ 2025 ਚੱਲ ਰਿਹਾ ਹੈਗਾ। ਸਮੇਂ ਦੀ ਗੱਲ ਕਰੀਏ ਤਾਂ ਇਸ ਵਕਤ ਤਕਰੀਬਨ 10:15 ਦਾ ਟਾਈਮ ਆ ਤੇ 10-15 ਮਿੰਟਾਂ ਨੂੰ ਆਪਾਂ ਪਿੰਡ ਤੋਂ ਚਲਿਆ ਜਾਣਾਗਾ। ਤੇ ਆਪਣੀ ਜਿਹੜੀ ਯਾਤਰਾ ਹੋਊਗੀ, ਜਿਹੜਾ ਪੰਜਵਾਂ ਤਖਤ, takhat shri patna sahib ਵੱਲ ਦੀ ਹੋਊਗੀ। ਰਸਤੇ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਹੋਣਗੇ, ਹੋਪ ਸੋ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੰਨੇ ਵੀ ਹੋ ਸਕੇ ਵੀ ਸਾਰੇ ਕਰ ਲਈਏ ਜਾਂ ਕਿੰਨੇ ਵੀ ਹੋ ਸਕੇ ਉਹਨੇ ਕਵਰ ਜ਼ਰੂਰ ਕਰਾਂਗੇ ਆਪਾਂ। ਤੇ ਫੈਮਿਲੀ ਦੇ ਨਾਲ ਜਾ ਰਹੇ ਸੀਗੇ। ਪਿਛਲਾ ਵੀ ਤੁਸੀਂ ਬਲੌਗ ਦੇਖ ਹੀ ਲਿਆ, ਜਦੋਂ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਗਏ ਸੀਗੇ ਤੇ ਸ੍ਰੀ ਮੁਕਤਸਰ ਸਾਹਿਬ ਵੀ ਜਾ ਕੇ ਆਏ ਸੀਗੇ ਆਪਾਂ। ਤੇ ਆਪਣਾ ਸਾਰਿਆਂ ਦਾ ਫੈਮਿਲੀ ਦਾ ਬਸ ਤਖਤ ਹੀ ਰਹਿ ਗਿਆ ਸੀਗਾ ਤਕਰੀਬਨ, ਬਾਕੀ ਚਾਰੇ ਦੇ ਚਾਰੇ ਕਵਰ ਨੇਗੇ। ਤੇ ਇੱਥੇ ਆਪਾਂ ਨੂੰ ਸੀਗਾ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਸਥਾਨ ਹੈਗਾ, ਵੀ ਉੱਥੇ ਜ਼ਰੂਰ ਜਾਈਏ। ਕਾਫੀ ਟਾਈਮ ਦੀ ਪਲੈਨਿੰਗ ਬਣ ਰਹੀ ਸੀਗੀ ਤੇ ਹੁਣ ਚਲੋ ਬਣ ਗਈ ਆ ਪਲੈਨਿੰਗ। ਦੇਖਦੇ ਹਾਂ ਕਿੰਨੇ ਕੁ ਦਿਨਾਂ 'ਚ ਪਹੁੰਚਦੇ ਆਂਗੇ, ਕਿੰਨਾ ਕੁ ਰਸਤੇ ਦੇ ਵਿੱਚ ਆਪਾਂ ਜਿਹੜਾ ਸਫ਼ਰ ਉਹ ਤੈਅ ਕਰਾਂਗੇ, ਕਿਹੜਾ ਰਾਹ ਹੋਊਗਾ, ਸਾਰਾ ਤੁਹਾਨੂੰ ਹੌਲੀ ਹੌਲੀ ਦੱਸੀ ਚੱਲਾਂਗੇ। ਬਾਕੀ YouTube ਦੇ ਆਪਣੇ ਚੈਨਲ ਉੱਤੇ ਜਾ ਕੇ ਪਿਛਲੀਆਂ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋਗੇ, ਜਿਹੜੀ ਆਪਾਂ ਸਾਈਕਲ ਦੇ ਉੱਤੇ ਯਾਤਰਾ ਕੀਤੀ ਸੀਗੀ। ਤੇ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਕਮੈਂਟ ਕਰ ਲਿਓ। ਗੱਡੀ ਆਪਣੀ ਬਿਲਕੁਲ ਰੈਡੀ ਆ। ਯਾਤਰਾ ਜਿਹੜੀ ਸਾਰੀ ਆਪਣੀ ਗੱਡੀ ਤੋਂ ਸ਼ੁਰੂ ਹੋਣੀ ਆ। ਦੇਖ ਸਕਦੇ ਹੋ ਸਾਹਮਣੇ ਖਾਲਸੇ ਦਾ ਝੰਡਾ ਲੱਗ ਚੁੱਕਿਆ ਤੇ ਡੈਡੀ ਬੈਠੇ ਨੇ, ਮਾਤਾ ਜੀ ਬੈਠੇ ਹੈਗੇ। ਇੱਕ ਦੋਸਤ ਨੂੰ ਆਪਾਂ ਚੱਕਣਾ ਇੱਥੋਂ ਆਪਣੇ ਨੂੰ, ਫਰੈਂਡ ਨੂੰ, ਤੇ ਬਸ ਫਿਰ ਚੱਲਾਂਗੇ। ਇੱਕ ਗੱਡੀ ਹੋਰ ਆ ਗਈ, ਜਦੋਂ ਮਿਲੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਆਗੇ। ਦੋ ਗੱਡੀਆਂ ਜਾਣਗੀਆਂ। ਤੇ ਬਾਕੀ ਜੇ ਰਸਤੇ ਦੇ ਵਿੱਚ ਆਪਾਂ ਹੋਰ ਵੀ ਚੀਜ਼ਾਂ ਕਵਰ ਕਰਾਂਗੇ, ਗੁਰਦੁਆਰਾ ਸਾਹਿਬ ਤਾਂ ਕਰਨੀ ਕਰਨੇ ਆ, ਕੋਸ਼ਿਸ਼ ਕਰਾਂਗੇ ਵੀ ਕੋਈ ਹੋਰ ਚੀਜ਼ ਦਿਖਾ ਲਈਏ, ਕਿਉਂਕਿ ਗੱਡੀ ਉੱਤੇ ਜਾਣ ਦਾ ਹੀ ਆਪਾਂ ਨੂੰ ਫਾਇਦਾ ਹੁੰਦਾ ਹੈਗਾ ਤੇ ਵੀ ਆਪਾਂ ਜਿਹੜੀਆਂ ਆਸੇ-ਪਾਸੇ ਵਾਲੀਆਂ ਚੀਜ਼ਾਂ ਉਹ ਸਾਰੀਆਂ ਕਵਰ ਕਰ ਲਈਏ। ਤੇ ਨਹੀਂ ਤਾਂ ਫਿਰ ਰੇਲ ਦੇ ਉੱਤੇ ਤੁਹਾਨੂੰ ਪਤਾ ਹੀ ਆ ਸਾਰੇ ਜਾਂਦੇ ਹੀ ਹੈਗੇ ਟ੍ਰੇਨ ਦੇ ਉੱਤੇ, ਉਹ ਇੱਥੋਂ ਬਹਿੰਦੇ ਆ ਸਿੱਧਾ Patna sahib ਜਾ ਕੇ ਉਤਰ ਜਾਂਦੇ ਹੈਗੇ। ਆਪਦੀ ਗੱਡੀ ਦਾ ਇਹੀ ਫਾਇਦਾ ਹੁੰਦਾ। ਦੱਸਾਂਗੇ ਕਿੰਨੇ ਦਾ ਤੇਲ ਮੱਚਿਆ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਵਿੱਚ। ਕੇਰਾਂ ਆਪਾਂ ਰਵਾਨਾ ਕਰ ਲਈਏ, ਪਿੰਡ ਤੋਂ ਚੱਲ ਵੜੀਏ ਹੁਣ।
ਆ ਵੀ ਪਿੰਡ ਦੇ ਬੱਸ ਅੱਡੇ ਤੇ ਖੜੇ ਸੀਗੇ ਤੇ ਵੇਟ ਕਰ ਰਹੇ ਆ ਕਿ ਆ ਨਾਲ ਦੇ ਮੁੰਡੇ ਦੀ, ਇੱਕ ਨੇ ਜਾਣਾ ਹੋਰ ਤੇ ਦੂਜੀ ਗੱਡੀ 'ਚ ਉਹਨੂੰ ਆਪਾਂ ਬਹਾਈ ਦੇਣਾਗਾ। ਤੇ ਆਹ ਦੇਖੋ ਗੱਡੀ, ਦੇਖੋ ਲੱਦੀ ਪਈ ਸਮਾਨ ਨਾਲ ਪਿੱਛੋਂ ਪੂਰੀ। ਆ ਪੈਣ ਨੂੰ ਜਗ੍ਹਾ ਬਣਾਈ ਆਪਾਂ ਨਾਲ ਹੀ, ਜੇ ਪੈਣਾ ਹੋਇਆ ਮਾਤਾ ਨੇ ਪੈ ਵੀ ਸਕਦੀ ਹੈਗੀ, ਤੇ ਬੈਠਣ ਨੂੰ ਸੀਟ ਹੈਗੀ ਹੋਈ ਆ ਨਾਲ। ਤੇ ਇੱਥੇ ਬਾਪੂ ਨੇ ਬਹਿਣਾ ਆਪਣੇ ਨੇ। ਤੇ ਬਸ 5-4 ਮਿੰਟ ਹੋਰ ਆ, ਫਿਰ ਚੱਲਦੇ ਆ ਪਿੰਡੋਂ। ਫਿਰ ਆਪਾਂ ਘਰੋਂ ਆ ਗਏ ਸੀਗੇ ਬਾਹਰ, ਤੇ ਫਿਰ ਚੱਲਦੇ ਆ ਬਸ।
ਪਿੰਡ ਤੋਂ ਤਕਰੀਬਨ 2 ਕਿਲੋਮੀਟਰ ਆਪਾਂ ਅੱਗੇ ਆ ਗਏ ਹਾਂ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋਗੇ ਗੁਰਦੁਆਰਾ ਆਦੂਪੁਰ ਸਾਹਿਬ ਜੀ ਦੇ। ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ। ਇੱਥੇ ਦੱਸਦੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਆਪ ਆਏ ਸੀਗੇ ਤੇ ਉਹਨਾਂ ਦੇ ਘੋੜੇ ਨੇ ਇੱਥੇ ਪੌੜ ਮਾਰੇ ਸੀਗੇ ਤੇ ਪਾਣੀ ਦੀਆਂ ਇੱਥੇ ਤੀਰੀਆਂ ਜਿਹੜੀਆਂ ਵਗੀਆਂ ਸੀਗੀਆਂ। ਇੱਥੇ ਖੂਹ ਵੀ ਆ ਪੁਰਾਤਨ ਉਸ ਸਮੇਂ ਦਾ। ਦਰਸ਼ਨ ਕਰੋ ਜੀ ਗੁਰਦੁਆਰਾ ਆਦੂਪੁਰ ਸਾਹਿਬ ਜੀ ਦੇ। ਤੇ ਆਪਣੇ ਨਾਲ ਜਿਹੜੇ ਮਿੱਤਰ ਨੇ ਜਾਣਾ ਸੀ ਉਹ ਵੀ ਆ ਚੁੱਕਿਆ, ਪਿੱਛੇ ਬੈਠਾ ਗਾ। ਇਹਦਾ ਕਰਕੇ ਆਪਾਂ ਪੌਣਾ ਘੰਟਾ ਲੇਟ ਆ ਗਏ। ਤੇ ਚਲੋ ਜੀ ਹੁਣ ਚੱਲਦੇ ਹਾਂ ਆਪਾਂ, ਚਾਲੇ ਪਾਲੇ ਆ ਪਿੰਡੋਂ, ਮਿਲਦੇ ਆ ਰਸਤੇ ਦੇ ਵਿੱਚ ਦੂਜੇ ਵੀ ਆਪਣੇ ਮਿੱਤਰਾਂ ਨੂੰ।
ਰਸਤੇ ਦੇ ਵਿੱਚ ਆਪਾਂ ਇੱਕ ਪੰਪ ਤੇ ਖੜੇ ਸੀਗੇ ਤੇ ਚਾਹ ਪੀਣ ਦੀ ਖਾਤਰ। ਆਪਣੇ ਲਾਣੇਦਾਰ ਸਾਹਿਬ ਨੂੰ ਥੋੜ੍ਹੀ ਜਿਹੀ ਚਾਹ ਜ਼ਿਆਦਾ ਪਸੰਦ ਹੈਗਾ, ਤਾਂ ਕਰਕੇ ਆਪਾਂ 40 ਕਿਲੋਮੀਟਰ ਹਲੇ ਆਏ ਸੀਗੇ ਪਿੰਡੋਂ, ਤੇ ਚਲੋ ਸੋਚਿਆ ਵੀ ਆਪਾਂ ਚਾਹ ਪੀ ਲਈਏ ਇੱਥੇ ਕੇਰਾਂ। ਰੋਟੀ ਖਾ ਕੇ ਘਰੋਂ ਤੁਰ ਪਏ ਸੀਗੇ। ਥਰਮੋਸ ਥੋੜ੍ਹੀ ਜਿਹੀ ਆਪਣੇ ਲਈ ਐਂ ਹੈਗੀ ਵੀ 2 ਘੰਟੇ ਹੀ ਕੱਢਦੀ ਹੈਗੀ, ਵੀ ਕੇਰਾਂ ਜਿਹੜੀ ਘਰੋਂ ਜਿਹੜੀ ਚੀਜ਼ ਹੈਗੀ ਘਰ ਦੀ ਚੀਜ਼ ਬਰਕਤ ਕਰਦੀ ਹੁੰਦੀ ਹੈਗੀ। ਤੇ ਵੀ ਚਲੋ ਆਪਾਂ ਕੇਰਾਂ ਚਾਹ ਪੀ ਲਈਏ। ਪ੍ਰਸ਼ਾਦਾ ਪਾਣੀ ਛਕ ਲਿਆ ਸੀ, ਕੇਰਾਂ ਨਾਲ ਵੀ ਲਿਆਉਂਦਾ ਸੀਗਾ, ਕਿਉਂਕਿ ਥੋੜ੍ਹਾ ਜਿਹਾ ਬਾਹਰੋਂ ਘੱਟ ਹੀ ਖਾਣਾ, ਤੁਹਾਨੂੰ ਪਤਾ ਹੀ ਆ ਮੈਂ ਘਰ ਦੀ ਚੀਜ਼ ਹੀ ਜ਼ਿਆਦਾ ਖਾਈਦੀ ਹੈਗੀ। ਆ ਪੰਪ ਤੇ ਰੁਕੇ ਸੀਗੇ ਆਪਾਂ, ਚਲੋ ਨਾਲੇ ਵਾਸ਼ਰੂਮ ਕਰ ਜਾਵਾਂਗੇ। ਤੇ ਬੜੀ ਵਧੀਆ ਪਾਰਕ ਬਣੀ ਹੋਈ ਹੈਗੀ। ਬਸ ਹੁਣ ਪੀਂਦੇ ਆ ਚਾਹ ਪਾਣੀ, ਨਾਲੇ ਉਹਨਾਂ ਦਾ ਇੰਤਜ਼ਾਰ ਕਰਦੇ ਸੀਗੇ ਆਪਾਂ, ਕਰਦੇ ਆ ਫਿਰ ਜਦੋਂ ਆਉਂਦੇ ਆ ਫਿਰ ਇਕੱਠੇ ਹੀ ਤੁਰਾਂਗੇ ਇੱਥੋਂ ਆਪਾਂ। ਹੋਈ ਸੀ ਗੱਲਬਾਤ, ਉਹ ਥੋੜ੍ਹਾ ਪਿੱਛੇ ਆਪਾਂ ਤੋਂ 10-12 ਕਿਲੋਮੀਟਰ, ਜਦੋਂ ਆਪਾਂ ਚਾਹ ਪੀਣੀ ਜਦੋਂ ਉਹਨਾਂ ਨੇ ਆ ਜਾਣਾ ਇੱਥੇ, ਫਿਰ ਪਾਉਂਦੇ ਆਪਾਂ ਚਾਲੇ ਗਾਂਹ ਨੂੰ।
ਟੂਲ ਤੋਂ ਥੋੜ੍ਹਾ ਜਿਹਾ ਪਿੱਛੇ ਰੁਕੇ ਸੀਗੇ ਆਪਾਂ, ਆਹ ਬਣਵਾਉਣਾ ਸੀਗਾ ਆਪਾਂ ਫਾਸਟੈਗ ਨਾ ਆਪਣੀ ਦੂਜੀ ਗੱਡੀ ਦਾ, ਸਾਹਮਣੇ ਖੜੀ ਆ ਉਹ ਸਵਿਫਟ ਹੀ ਉਹ ਹੈਗੀ। ਆਪਣਾ ਤਾਂ ਬਣਵਾ ਲਿਆ, ਆਪਣਾ ਤਾਂ ਲੱਗਿਆ ਵਾ ਪਹਿਲਾਂ ਹੀ। ਤੇ 1 ਕਿਲੋਮੀਟਰ ਟੂਲ ਰਹਿ ਗਿਆ ਇੱਥੋਂ ਸਾਰਾ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਇਹ ਸੰਗਰੂਰਾਂ ਵਾਲਾ ਪੈਂਦਾ ਟੂਲ ਆਪਾਂ ਨੂੰ, ਤੇ ਉਹਦਾ ਵੀ ਬਣ ਗਿਆ। ਬਸ ਹੁਣ ਇੱਥੋਂ ਆਪਾਂ ਪਾਉਂਦੇ ਹਾਂ ਚਾਲੇ, ਦੇਖਦੇ ਹਾਂ ਫਿਰ ਅੱਗੇ ਦਾ। ਪਿੱਛੇ ਦਾ ਟੂਲ ਆਪਾਂ ਲੰਘ ਹੀ ਆਏ ਆਂਗੇ, ਕਿਸਾਨ ਕਾਰਡ ਚੱਲ ਜਾਂਦਾ, ਪਰ ਇਹ ਬਣਵਾ ਕੇ ਰੱਖੋ ਜਿਹੜੇ ਵੀਰ ਨੇ ਵੀ ਆਉਣਾ। ਚਲੋ
ਲਓ ਵੀ ਟੂਲ ਪਲਾਜ਼ੇ ਤੋਂ ਥੋੜ੍ਹਾ ਜਿਹਾ ਗਾਂਹ ਲੰਘੇ ਸੀਗੇ ਤੇ ਆਪਾਂ ਪਹੁੰਚ ਗਏ ਇਸ ਟਾਈਮ ਗੁਰਦੁਆਰਾ ਮਸਤੂਆਣਾ ਸਾਹਿਬ। ਆਪਣੇ ਇੱਥੇ ਕੋਈ ਵੀ ਵੀਰ ਜਦੋਂ ਕੋਈ ਦਿੱਲੀ ਨੂੰ ਜਾਂਦਾ ਗਾ, ਆਪਣੇ ਸਾਰੀਆਂ ਗੱਡੀਆਂ ਇੱਥੇ ਰੁਕਦੀਆਂ ਨੇ, ਜੋ ਜਿਹਦੀ ਸ਼ਰਧਾ ਉਸ ਮੁਤਾਬਕ ਆ ਕੇ ਇੱਥੇ ਦੇਗ ਕਰਵਾ ਲੈਂਦੇ ਆ। ਬਾਹਰਲੀ ਸਾਈਡ ਹੋ ਜਾਂਦੀ ਹੈਗੀ ਦੇਗ ਤਾਂ,
ਹਾਂ, ਬਾਹਰਲੀ ਸਾਈਡ।
ਤੇ ਬਾਹਰਲੀ ਸਾਈਡ ਹੋ ਜਾਂਦੀ ਹੈਗੀ ਦੇਗ। ਤੇ ਬਾਕੀ ਆਹ ਵੀ ਦੇਖੋ, ਤੁਹਾਨੂੰ ਦਿਖਾ ਦਿੰਦੇ ਆ ਇੱਥੇ ਆ ਕੇ। ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਪਿੱਛੇ ਪੈ ਜਾਂਦਾ ਗਾ ਤੇ ਇੱਥੋਂ ਸਾਹਮਣੇ ਕਾਊਂਟਰ ਬਣੇ ਹੋਏ ਹੈਗੇ।
ਹੁਣ ਕੌਣ ਕਰਾ ਕੇ ਤੂੰ ਕਰਾਇਆ?
ਤੇ ਸਾਹਮਣੇ ਦੇਖੋ ਆਹ ਕਾਊਂਟਰ ਤੋਂ ਦੇਗ ਹੋਈ ਨਹੀਂ, ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਪਿੱਛੇ। ਚਲੋ ਕਰਵਾ ਲਈਏ ਦੇਗ ਆਪਾਂ। ਲਓ ਵੀ ਆਪਾਂ ਪੰਜਾਬ ਦੀ ਹੱਦ ਬਸ ਪਾਰ ਕਰਨ ਵਾਲੇ ਆਂਗੇ। ਆਪਾਂ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਆਂਗੇ। ਖਨੌਰੀ ਦੱਸਿਆ ਜਾਂਦਾ ਸੀ ਪੁਰਾਣੇ ਬਜ਼ੁਰਗਾਂ ਤੋਂ ਵੀ ਇੱਥੇ ਚਾਹੇ ਜਹਾਜ਼ ਦਾ ਇੰਜਨ ਲੈ ਲਓ, ਲੋਹਾ ਬਹੁਤ ਮਿਲਦਾ ਇੱਥੇ। ਕਾਹਦਾ ਮਰਜ਼ੀ ਇੰਜਨ ਲੈ ਲਓ, ਹਰੇਕ ਚੀਜ਼ ਦਾ ਲੋਹਾ ਮਿਲ ਜਾਂਦਾ ਇੱਥੇ। ਦੇਖ ਸਕਦੇ ਹੋ ਤੁਸੀਂ, ਲੋਹਾ ਹੀ ਲੋਹਾ ਪਿਆ ਜਗ੍ਹਾ ਦੇ ਉੱਤੇ। ਤੇ ਬਸ ਆਪਾਂ ਬਾਰਡਰ ਪਾਰ ਕਰਨ ਲੱਗੇ ਹਾਂ ਥੋੜ੍ਹੇ ਕੁ ਟਾਈਮ ਤਾਈਂ। ਆਪਣੇ ਸੱਜੇ ਪਾਸੇ ਸਾਰਾ ਧਰਨਾ ਲੱਗਿਆ ਹੋਇਆ ਵਾ ਕਿਸਾਨਾਂ ਦਾ। ਆਪਾਂ ਨੂੰ ਤੁਹਾਨੂੰ ਸ਼ਾਇਦ ਮੈਂ ਇਹਦੇ ਰਾਹੀਂ ਵੀਡੀਓ ਰਾਹੀਂ ਘੱਟ ਦਿਸੇ। ਆ ਸਾਰਾ ਰਸਤਾ ਜਿਹੜਾ ਬਾਈਪਾਸ ਹੈਗਾ ਕੱਟਿਆ ਹੋਇਆ ਹੈਗਾ, ਉਹ ਰੋਡ ਬੰਦ ਕੀਤਾ ਕਰਕੇ ਤਾਂ ਹੁਣ ਟੁੱਟੀ ਹੋਈ ਸੜਕ ਪੈ ਰਹੀ ਆ ਸਾਨੂੰ ਪਿਛਲੇ 7-8 ਕਿਲੋਮੀਟਰ ਤੋਂ। ਜਾ ਕੇ ਫੇਰ ਆਪਾਂ ਉਹੀ ਹਾਈਵੇ ਤੇ ਚੜ੍ਹ ਜਾਣਾ ਦੁਬਾਰੇ ਰੋਹਤਕ ਵਾਲੇ ਤੇ। ਸੱਜੇ ਹੱਥ ਧਰਨਾ ਹੈਗਾ ਤੇ ਕੋਲੇ ਹੋ ਸਕੇ ਤੁਹਾਨੂੰ ਦਿਖਾ ਦਾਂਗੇ, ਥੋੜ੍ਹਾ ਦੂਰ ਦੀ ਆਪਾਂ ਇੱਥੋਂ। ਲਓ ਵੀ ਵਾਪਸ ਆਪਾਂ ਉਹੀ ਹਾਈਵੇ ਦੇ ਉੱਤੇ ਚੜ੍ਹ ਗਏ ਆਂਗੇ। ਆਪਣੇ ਸੱਜੇ ਪਾਸੇ ਤੁਸੀਂ ਦੇਖ ਲਿਓ ਹੁਣ ਇੱਧਰ ਧਰਨਾ ਲੱਗਿਆ ਹੋਇਆ ਸਾਰੇ। ਵਾਪਸ ਆਪਾਂ ਹੁਣ ਹਰਿਆਣੇ ਦੇ ਵਿੱਚ ਐਂਟਰ ਹੋ ਗਏ ਆਪਾਂ। ਜਿਹੜਾ ਇਹ ਧਰਨਾ ਲੱਗਿਆ ਸਾਰਾ ਬਾਰਡਰ ਤੇ ਲੱਗਿਆ ਹੋਇਆ ਪੰਜਾਬ ਤੇ ਹਰਿਆਣੇ ਦੀ ਹੱਦ ਦੇ ਉੱਤੇ। ਚਲੋ ਵਾਪਸ ਗੱਡੀਆਂ ਆਪਾਂ ਪਾ ਲਈਆਂ ਦਿੱਲੀ ਵਾਲੀ ਸਾਈਡ ਨੂੰ। ਹੁਣ ਚੱਲਦੇ ਹਾਂ, ਹਾਈਵੇ ਹੁਣ ਸਾਰਾ ਵਧੀਆ ਹੀ ਆ। ਲਓ ਵੀ ਰਸਤੇ ਦੇ ਵਿੱਚ ਆਪਾਂ ਹਰਿਆਣਾ ਐਂਟਰ ਕਰ ਗਏ ਸੀਗੇ ਤੇ ਰਸਤੇ ਵਿੱਚ ਹੁਣ ਚਾਹ ਪਾਣੀ ਪੀਣ ਲੱਗੇ ਸੀ ਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਰਸਤੇ 'ਚ ਆਹ ਢਾਬਾ ਗਾ, ਬਾਰਿਸ਼ ਫੈਮਿਲੀ ਢਾਬਾ। ਬਸ ਆਪਣੀ ਫੈਮਿਲੀ ਸਾਹਮਣੇ ਬੈਠੀ, ਆਪਾਂ ਵੀ ਪ੍ਰਸ਼ਾਦਾ ਪਾਣੀ ਛਕ ਲਈਏ ਤੇ ਫਿਰ ਅੱਗੇ ਵੱਲ ਨੂੰ ਚਾਲੇ ਪਾਵਾਂਗੇ। ਦੇਖਦੇ ਹਾਂ ਕਿੰਨਾ ਕੁ ਅੱਜ ਕਵਰ ਕਰਦੇ ਹਾਂ, ਕਰਕੇ ਫਿਰ ਚੱਲਾਂਗੇ ਅੱਗੇ ਵੱਲ ਨੂੰ। ਪ੍ਰਸ਼ਾਦਾ ਪਾਣੀ ਛਕ ਕੇ ਹੁਣ ਚਾਹ ਪੀ ਜਾਂਦੇ ਹਰਿਆਣੇ, ਚਾਹ ਪੀ ਕੇ ਫਿਰ ਚੱਲਦੇ ਹਾਂ। ਲੈ ਵੀ ਮਿੱਤਰੋ, ਚਾਹ ਪਾਣੀ ਪੀ ਲਈ ਤੇ ਬਸ ਹੁਣ ਪਾਉਣ ਲੱਗੇ ਸੀਗੇ ਚੱਲੇ ਆਪਾਂ ਇੱਥੋਂ। ਮੌਸਮ ਘੈਂਟ ਆ ਹਾਲੇ ਤੱਕ, ਗਰਮੀ ਗੁਰਮੀ ਇੰਨੀ ਹੈ ਨਹੀਂ ਇੱਥੇ, ਠੀਕ ਆ, ਦੁਪਹਿਰ ਦਾ ਵੀ ਸਹੀ ਆ ਸਾਰਾ ਕੁਛ। ਤੇ ਪ੍ਰਸ਼ਾਦਾ ਪਾਣੀ ਤਾਂ ਘਰੋਂ ਹੀ ਛਕ ਲਿਆ ਸੀਗਾ ਤੇ ਬਸ ਹੁਣ ਆਪਾਂ ਚਾਹ ਪੀ ਲਿਆ, ਫਿਰ ਚਾਲੇ ਪਾਈਏ ਹੁਣ ਇੱਥੋਂ ਅੱਗੇ। ਦੇਖਾਂ ਹੁਣ ਕਿੱਥੇ ਰੁਕਦੇ ਆ, ਜੇ ਕੋਈ ਰਸਤੇ ਕੋਈ ਚੀਜ਼ ਦੇਖਣ ਵਾਲੀ ਹੋਈ ਤਾਂ ਰੁਕਦੇ ਆ। ਲੈ ਵੀ ਫੈਮਿਲੀ ਆਪਣੀ ਪਹਿਲਾਂ ਹੀ ਤਿਆਰ ਹੋਈ ਖੜੀ ਇੱਥੇ ਵੀ ਚੱਲੀਏ ਹੁਣ, ਚਾਲੇ ਪਾਈਏ, ਲੇਟ ਨਹੀਂ ਹੋਣਾ ਆਪਾਂ, ਟਾਈਮ ਸਿਰ ਟਿਕਾਣੇ ਪਹੁੰਚਾਂਗੇ। ਦੋਨੇ ਖੜੀਆਂ ਗੱਡੀਆਂ ਆਪਣੀਆਂ। ਲੈ ਵੀ ਆਪਣੀ ਦੂਜੀ ਗੱਡੀ ਦਾ ਵੀ ਹੁਣ ਬੈੱਡ ਬਣਨ ਲੱਗਿਆ, ਦੇਖ ਲਓ ਕਿਵੇਂ ਬਣਦਾ ਬੈੱਡ।
ਬੈਗ ਥੱਲੇ ਰੱਖਣੇ ਸੀ ਪੂਰਾ।
ਧਰ ਯਾਰ ਪੂਰਬਾ, ਬੈਗ ਥੱਲੇ ਧਰ।
ਦੇਖ ਲਓ ਵੀ ਇਹਦਾ ਵੀ ਬਣ ਗਿਆ ਬੈੱਡ। ਸਾਰਿਆਂ ਦੀ ਆਪੋ ਆਪਣੀਆਂ ਰਾਇਆਂ ਨੇਗੀਆਂ, ਉਸ ਹਿਸਾਬ ਨਾਲ ਚੀਜ਼ਾਂ ਬਣ ਗਈਆਂ। ਹੁਣ ਬਸ ਚੱਲਦੇ ਹਾਂ ਇੱਥੋਂ। ਮਾਮੀ ਦੀਆਂ ਥੋੜ੍ਹੀਆਂ ਲੱਤਾਂ ਦੁਖਦੀਆਂ ਸੀਗੀਆਂ, ਇਹਦਾ ਕਰਕੇ ਫਿਰ ਬੈੱਡ ਵਗੈਰਾ ਬਣਾਤਾ। ਚਲੋ ਪਾਉਂਦੇ ਹਾਂ, ਚੱਲਦੇ ਹੁਣ ਆਪਾਂ ਇੱਥੋਂ। ਆਪਾਂ ਖੜੇ ਸੀ ਬਾਰਿਸ਼ ਫੈਮਿਲੀ ਢਾਬੇ ਦੇ ਉੱਤੇ। ਲੈ ਵੀ ਆਪਾਂ NE5 road ਦੇ ਉੱਤੇ ਆ ਗਏ ਹਾਂ। ਦੇਖੋ ਗੱਡੀ ਦੀ ਸਪੀਡ ਇੱਥੇ 120 ਦੀ ਹੈਗੀ। ਨਾ ਇਹ ਰੋਡ ਦੇ ਉੱਤੇ ਤੁਹਾਨੂੰ ਮੋਟਰਸਾਈਕਲ ਦਿਖਣਾ ਕੋਈ, ਨਾ ਟਰੈਕਟਰ। ਸਾਹਮਣੇ ਦਾ ਬੋਰਡ ਵੀ ਲਾਇਆ ਹੋਇਆ ਇਹਨਾਂ ਦਾ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਆ ਗਿਆ ਬੋਰਡ NE5, ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਥਾਂ ਥਾਂ ਕੈਮਰੇ ਲੱਗੇ ਹੋਏ ਆ ਹਾਈਵੇ ਦੇ ਉੱਤੇ। ਤੇ ਹਾਈਵੇ ਪੂਰਾ ਸ਼ਾਨਦਾਰ ਆ, ਪਰ ਪੂਰਾ ਘੈਂਟ ਹੈਗਾ। ਕੇਰਾਂ ਇਹਨਾਂ ਨੇ ਆਪਾਂ ਨੂੰ ਪਰਚੀ ਤਾਂ ਕੱਟੀ ਜ਼ੀਰੋ ਦੀ ਹੈਗੀ, ਗਾਹਾਂ ਜਾ ਕੇ ਉਤਰੇ ਤੇ ਹਿਸਾਬ ਕਰਦੇ ਆ ਪੂਰਾ ਇਹ। ਬਾਕੀ ਬਸ ਰੋਹਤਕ 37 ਕਿਲੋਮੀਟਰ ਰਹਿ ਗਿਆ। ਦੇਖਦੇ ਆ ਹੁਣ ਕਿੱਥੇ ਕਿਤੇ ਜਾ ਕੇ ਆਪਾਂ ਛੱਡਦੇ ਆ ਇਹਨੂੰ ਰੋਡ ਨੂੰ। NE5 ਆ ਇਹ, ਸਿੱਧਾ ਕਟੜੇ ਤੋਂ ਦਿੱਲੀ ਨੂੰ ਜਾਂਦਾ ਹੈਗਾ। ਫਾਈਨਲੀ ਆਪਾਂ ਹੁਣ ਦਿੱਲੀ ਪਹੁੰਚ ਗਏ ਆਂਗੇ। ਦਿੱਲੀ ਬਾਈਪਾਸ ਤੇ ਖੜੇ ਸੀਗੇ। ਆਪਣੇ ਨਾਲ ਦੇ ਜਿਹੜੇ ਬੰਦੇ ਮਗਰ ਰਹਿ ਗਏ ਸੀਗੇ ਇੱਥੋਂ 8-10 ਕਿਲੋਮੀਟਰ ਮਗਰ ਹਲੇ ਆਪਾਂ ਤੋਂ, ਉਹਨਾਂ ਦੀ ਵੇਟ ਕਰ ਰਹੇ ਸੀ। ਹਾਈਵੇ ਦੇ ਉੱਤੇ ਖੜੇ ਆਂਗੇ। NE5 ਆ ਜਿਹੜਾ ਹਾਈਵੇ ਆਪਾਂ ਛੱਡਤਾ, ਉਹ ਤਕਰੀਬਨ 235 ਰੁਪਏ ਲੱਗਿਆ ਉਹਦੇ ਆਪਾਂ ਨੂੰ। ਪਰ ਜਿਹੜਾ ਰੋਡ ਆ ਉਹ ਪੂਰਾ ਮੱਖਣ ਸੀ। ਆਪਣੇ ਲੈਫਟ ਸਾਈਡ ਦੇਖ ਸਕਦੇ ਤੁਸੀਂ, ਸਾਰਾ ਦਿੱਲੀ ਰਹਿ ਗਿਆ। ਤੇ ਹੁਣ ਆਪਾਂ ਦਿੱਲੀ ਬਾਈਪਾਸ ਜਾ ਰਹੇ ਹਾਂ। ਇਸ ਤੋਂ ਬਾਅਦ ਆਪਾਂ ਚਲਿਆ ਜਾਣਾ ਨੋਇਡਾ ਤੋਂ ਜਿਹੜਾ ਜਾਂਦਾ ਸਿੱਧਾ ਆਗਰੇ ਨੂੰ, ਉਹ ਹਾਈਵੇ ਤੇ ਚਲੇ ਜਾਣਾਗਾ। ਦੇਖਦੇ ਹਾਂ ਅੱਜ ਕਿੱਥੇ ਕੁ ਤਾਈਂ ਪਹੁੰਚਦੇ ਆਂਗੇ। ਕੋਸ਼ਿਸ਼ ਆ ਗਈ ਵੀ ਆਪਾਂ ਅੱਜ ਆਗਰੇ ਪਹੁੰਚ ਗਏ। ਫਿਰ ਹਾਈਵੇ ਬਹੁਤ ਤੇਜ਼ ਹੈਗਾ। ਤੇ ਆਪਾਂ ਵੈਸੇ ਆਪਾਂ ਨੂੰ ਜਗ੍ਹਾ ਪਿੱਛੇ ਮਿਲੀ ਵੀ ਹੈ ਨੀ ਗੀ, ਇੱਥੇ ਥੋੜ੍ਹੀ ਜਗ੍ਹਾ ਮਿਲੀ ਸੀ ਪੁਲ ਦੇ ਉੱਤੇ, ਤੇ ਪਾਰਕਿੰਗ ਲਾਈਟਾਂ ਛੱਡ ਕੇ ਆਪਾਂ ਫਿਰ ਇੱਥੇ ਖੜੇ ਸੀਗੇ, ਉਹਨਾਂ ਦੀ ਵੇਟ ਕਰਦੇ ਹਾਂ। ਸੂਰਜ ਹਾਲੇ ਹੈਗਾ ਕਾਫੀ, ਤੇ ਜਿੰਨਾ ਕੁ ਚੱਕਰ ਹੋ ਚੱਕਿਆ ਜ਼ਰੂਰ ਆਪਾਂ ਚਲਾਵਾਂਗੇ ਫਿਰ ਗੱਡੀ ਅੱਗੇ। ਬਾਕੀ ਆ ਤੁਸੀਂ ਮੈਪ ਦੇ ਉੱਪਰ ਦੇਖ ਸਕਦੇ ਹੋ, ਆਪਣਾ ਮੈਪ ਲਾਇਆ ਹੋਇਆ ਸੀਗਾ ਦੂਜੇ ਫੋਨ ਤੇ। ਆ ਵੇ ਇੱਥੇ ਆਪਾਂ ਖੜੇ ਆਂਗੇ, ਤੇ ਆ ਬਿਲਕੁਲ ਲੈਫਟ ਸਾਈਡ ਆਪਣੇ ਦਿੱਲੀ। ਬਸ ਇੱਥੋਂ ਆਪਾਂ ਸਾਰਾ ਬਾਈਪਾਸ ਆ ਦਿੱਲੀ ਦਾ, ਤੇ ਇਸ ਤੋਂ ਬਾਅਦ ਆਪਾਂ ਸਿੱਧਾ ਮਥੁਰਾ ਐਕਸਪ੍ਰੈਸ ਤੇ ਚੜ੍ਹ ਜਾਂਗੇ। ਆ ਗਿਆ ਮਥੁਰਾ ਤੇ ਆ ਗਿਆ agra. ਇੱਥੋਂ ਤਕਰੀਬਨ ਰਹਿ ਗਿਆ 234। ਦੇਖਦੇ ਹਾਂ ਕਿੰਨੇ ਕੁ ਵਜੇ ਤਾਈਂ ਕਵਰ ਕਰਦੇ ਹਾਂ ਫਿਰ ਆਪਾਂ। ਬਸ ਆਉਣ ਵਾਲੀ ਆ, 5-4 ਮਿੰਟ ਲੱਗਣੇ ਉਹਨਾਂ ਨੂੰ ਵੀ, ਨੇੜੇ ਹੀ ਆਪਣੇ। ਜਦੋਂ ਦਿੱਲੀ ਬਾਈਪਾਸ ਤੋਂ ਆਪਾਂ ਲੰਘਦੇ ਆ ਨਾ ਇੱਧਰੋਂ agra ਵਾਲੀ ਸਾਈਡ ਨੂੰ, ਆਪਾਂ ਨੋਇਡਾ ਵਾਲੇ ਹਾਈਵੇ ਉੱਤੇ ਚੜ੍ਹੇ ਨਹੀਂ। ਨੋਇਡਾ ਤੋਂ ਜਿਹੜਾ ਜਾਂਦਾ ਸਿੱਧਾ ਮਥੁਰਾ ਐਕਸਪ੍ਰੈਸ, ਆਹ ਦੇਖੋ ਸਾਹਮਣੇ ਸਾਰਾ ਸ਼ਹਿਰ ਥੱਲੇ, ਆਪਾਂ ਬਿਲਕੁਲ ਥੱਲੇ ਜਾ ਰਹੇ ਹਾਂ। ਦੇਖੋ ਬਹੁਤ ਸੋਹਣਾ ਨਜ਼ਾਰਾ, ਖੂਬਸੂਰਤ ਸੀ ਪੂਰਾ। ਬਸ ਆਹ ਸਾਰੇ ਸਾਈਡਾਂ ਦੇ ਉੱਤੇ ਪਹਾੜ ਨੇ, ਵਿਚਾਲ ਦੀ ਰੋਡ ਲੰਘ ਰਿਹਾ। ਥੱਲੇ 50 ਕਿਲੋਮੀਟਰ ਤੋਂ ਇੱਕ ਵੀ ਪੰਪ ਨਹੀਂ ਆਇਆ, ਇੱਕ ਵੀ ਢਾਬਾ ਨਹੀਂ ਆਇਆ। ਬਸ ਆਹ ਢਾਬੇ ਆਉਣ ਲੱਗ ਗਏ ਹੁਣ।
ਤੇ ਕੋਈ ਪੰਪ ਨਹੀਂ ਆਇਆ। ਜੇ ਕੋਈ ਆਹ ਰੋਡ ਦੇ ਉੱਤੇ ਆ ਰਿਹਾ ਨਾ, ਆਪਦਾ ਟੈਂਕੀ ਟੂੰਕੀ ਫੁੱਲ ਕਰਾ ਕੇ ਆਇਓ, ਕਿਉਂਕਿ ਚਲੋ ਆਪਣੇ ਕੋਲ ਸੀਗਾ ਤੇਲ ਤਾਂ ਆਪਾਂ ਜਾਈ ਜਾਂਦੇ ਆਗੇ। ਇੱਥੇ ਰੁਕੇ ਸੀ ਚਾਹ ਪੀਣ ਆਪਾਂ ਦੁਬਾਰਾ, ਤੇ ਬਸ ਹੁਣ ਚੱਲਦੇ ਹਾਂ ਸਿੱਧਾ ਮਥੁਰਾ ਐਕਸਪ੍ਰੈਸ ਤੇ। ਇੱਥੇ ਹੀ ਖੜੀਆਂ ਸਾਰੀਆਂ ਗੱਡੀਆਂ, ਸਾਰੀਆਂ ਢਾਬੇ ਢੁੱਬੇ ਇੱਥੇ ਆ, ਬਸ ਦੇਸੀ ਢਾਬੇ ਇੱਥੇ, ਹੋਰ ਕੋਈ ਨਹੀਂ ਹੈਗਾ।
ਲੋਕ ਰੇਤਿਆਂ ਦੇ ਉੱਤੇ ਜਾਂਦੇ ਹੈਗੇ ਜਾਂ ਫਿਰ ਸਮੁੰਦਰ ਦੇ ਕੰਢੇ ਜਾਂਦੇ ਆ ਸਨਸੈਟ ਦੇਖਣ। ਆਪਾਂ ਹਾਈਵੇ ਦੇ ਉੱਤੇ ਸਨਸੈਟ ਹੁੰਦਾ ਦੇਖ ਸਕਦੇ ਹੋ ਤੁਸੀਂ। ਨੈਸ਼ਨਲ ਹਾਈਵੇ 44 ਦੇ ਉੱਤੇ ਇਸ ਟਾਈਮ ਜਾ ਰਹੇ ਹਾਂ ਆਪਾਂ। ਇਸ ਤੋਂ ਬਾਅਦ ਮਥੁਰਾ ਐਕਸਪ੍ਰੈਸ ਤੇ ਚੜ੍ਹ ਜਾਣਾ ਆਪਾਂ। ਸਾਹਮਣੇ ਤੁਸੀਂ ਸਨਸੈਟ ਦੇ ਨਜ਼ਾਰੇ ਵੇਖ ਸਕਦੇ ਹੋਗੇ। ਇਹ ਵੀ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ ਵਾ, ਚੱਲਦੇ ਚੱਲਦੇ ਸਨਸੈਟ ਹੁੰਦੇ ਦੇਖ ਸਕਦੇ ਹੋ ਤੁਸੀਂ ਸਾਹਮਣੇ।
ਆਪਣੇ ਖੱਬੇ ਪਾਸੇ ਬਰਿੰਦਾਵਨ ਰਹਿ ਗਿਆ ਸਾਰਾ, ਤੇ ਬਸ ਥੋੜੀ ਦੂਰ ਮਥੁਰਾ ਆ। ਸ਼ਿਵ ਜੀ ਭਗਵਾਨ ਦੀ ਫੋਟੋ ਲੱਗੀ ਆ ਬਹੁਤ ਵੱਡੀ। ਜੇ ਤੁਸੀਂ ਦੇਖਿਆ ਹੋਣਾਗਾ ਤਾਂ ਵਰਿੰਦਾਵਨ ਦੇ ਵਿੱਚ ਬਾਬਾ ਬਹੁਤ ਫੇਮਸ ਹੈਗਾ। ਅੱਜ ਕੱਲ੍ਹ ਫੇਸਬੁੱਕ ਉੱਤੇ, YouTube ਉੱਤੇ ਬਹੁਤ ਜ਼ਿਆਦਾ ਫੇਮਸ ਹੈਗਾ। ਕਿਹਨੇ ਕਿਹਨੇ ਸੁਣਿਆ ਬਾਬੇ ਨੂੰ, ਵਰਿੰਦਾਵਨ ਵਾਲੇ ਨੂੰ, ਜਰੂਰ ਕਮੈਂਟਾਂ ਦੇ ਵਿੱਚ ਲਿਖ ਕੇ ਦੱਸਿਓ। ਲਓ ਜੀ, ਸਮਾਂ ਹੋ ਗਿਆ ਰਾਤ ਦੇ ਤਕਰੀਬਨ 7:30 ਵੱਜ ਚੁੱਕੇ ਹੈਗੇ ਤੇ ਆਪਾਂ ਪਹੁੰਚ ਚੁੱਕੇ ਆਂਗੇ ਮਥੁਰਾ ਦੇ ਵਿੱਚ। ਮਥੁਰਾ ਸ਼ਹਿਰ ਤਕਰੀਬਨ ਆਪਣਾ ਵਰਿੰਦਾਵਨ ਤੋਂ 4-5 ਕਿਲੋਮੀਟਰ ਪੈਂਦਾ ਗਾ। ਤੇ ਆ ਜਿਹੜਾ ਸਾਰਾ ਸੱਜੇ ਤੇ ਖੱਬੇ ਤੁਸੀਂ ਦੇਖ ਰਹੇ ਹੋ, ਸਾਰਾ ਇਹ ਆਪਣਾ ਮਥੁਰਾ ਸ਼ਹਿਰ ਹੈਗਾ। ਮਥੁਰਾ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਪਣਾ ਸਿੱਖਾਂ ਦਾ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਆ। ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਬਗੀਚੀ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ। ਤੇ ਜੇ ਕਿਸੇ ਕੋਲੇ ਹੋਇਆ, ਯਾਨੀ ਕਿ ਅਸੀਂ ਪਹੁੰਚਣਾ ਸੀ ਅੱਜ ਆਗਰੇ, ਤੇ ਉੱਥੇ ਵੀ ਗੁਰਦੁਆਰਾ ਸਾਹਿਬ ਹੈਗਾ। ਜੇ ਕਿਸੇ ਵੀਰ ਕੋਲੇ ਟਾਈਮ ਹੋਏਗਾ ਗਾ ਤਾਂ ਜ਼ਰੂਰ ਇੱਥੇ ਆ ਕੇ ਜਾਇਓ। ਗੁਰੂ ਨਾਨਕ ਬਗੀਚੀ ਸਾਹਿਬ ਗੁਰਦੁਆਰਾ ਸਾਹਿਬ ਦਾ ਨੇਮ ਹੈਗਾ। ਤੇ ਬਾਕੀ ਮਥੁਰਾ ਦੇ ਪੇੜੇ ਬਹੁਤ ਮਸ਼ਹੂਰ ਨੇਗੇ, ਲੋਕ ਬੜੇ ਚਾਵਾਂ ਦੇ ਨਾਲ ਖਾਂਦੇ ਹੈਗੇ ਤੇ ਦੂਰੋਂ ਦੂਰੋਂ ਲੋਕ ਮੰਗਵਾਉਂਦੇ ਹੈਗੇ। ਆਪਣੇ ਵੀ ਲੋਕ ਜਿੰਨੇ ਵੀ ਵੀਰ ਬਾਹਰ ਬੈਠੇ ਹੈਗੇ ਜਾਂ ਇੱਧਰ, ਬਹੁਤ ਮਸ਼ਹੂਰ ਆ। ਹਰੇਕ ਜਗ੍ਹਾ ਦੀ ਕੋਈ ਨਾ ਕੋਈ ਚੀਜ਼ ਫੇਮਸ ਹੁੰਦੀ ਆ, ਤੇ ਇਦਾਂ ਹੀ ਫਿਰ ਮਥੁਰਾ ਦਾ ਜਿਹੜਾ ਪੇੜਾ ਬਹੁਤ ਫੇਮਸ ਹੈਗਾ ਤੇ ਆਗਰੇ ਦਾ ਸਾਰਿਆਂ ਨੂੰ ਪਤਾ ਪੇਠਾ ਫੇਮਸ ਹੈਗਾ। ਤੇ ਚਲੋ ਆਪਾਂ ਨੂੰ ਤਕਰੀਬਨ ਇੱਥੋਂ 55 ਕੁ ਕਿਲੋਮੀਟਰ ਪੈਣਾ agra, ਪਹੁੰਚ ਜਾਂਗੇ ਹੋਰ ਬਸ ਘੰਟੇ ਪੌਣੇ ਘੰਟੇ ਦੇ ਅੰਦਰ ਅੰਦਰ। ਫਿਰ ਚੱਲਦੇ ਹਾਂ ਆਗਰੇ ਆਪਾਂ ਇੱਥੋਂ। ਸਫ਼ਰ ਹੁਣ ਤੱਕ ਬਹੁਤ ਹੀ ਵਧੀਆ ਲੰਘ ਰਿਹਾ ਹੈਗਾ। ਲਓ ਵੀ ਆ ਗਿਆ, ਆਪਾਂ ਆਗਰੇ ਪਹੁੰਚ ਗਏ ਸੀਗੇ। ਗੁਰਦੁਆਰਾ ਸਾਹਿਬ ਆ ਗਿਆ Guru ka taal. ਚੱਲਦੇ ਅੰਦਰ, ਫਿਰ ਚੱਲ ਕੇ ਪਤਾ ਕਰਦੇ ਹਾਂ ਰੂਮ ਵਗੈਰਾ ਦਾ ਕਿੱਦਾਂ ਦਾ, ਕਮਰੇ ਵਗੈਰਾ ਗੁਰਦੁਆਰਾ ਸਾਹਿਬ ਦੇ ਵਿੱਚ, ਜਾਂ ਕਿੱਦਾਂ ਸਾਰਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਕਿਵੇਂ ਆ, ਤੁਹਾਨੂੰ ਸਾਰਾ ਦੱਸਾਂਗੇ ਆਪਾਂ। ਦੇਖੋ ਪਾਰਕਿੰਗ ਤਾਂ ਬਹੁਤ ਵੱਡੀ ਹੈਗੀ ਤੇ ਸੁੱਖ ਨਾਲ ਗੁਰਦੁਆਰਾ ਸਾਹਿਬ ਵੀ ਕਾਫੀ ਵੱਡਾ ਹੈਗਾ ਤੇ ਪਾਰਕਿੰਗ ਵੀ ਬਹੁਤ ਹੈਗੀ। ਕਾਫੀ ਪੰਜਾਬੀ ਆਏ ਹੋਏ ਹੈਗੇ। ਕਰੋ ਦਰਸ਼ਨ ਜੀ Guruduwara guru ka taal.
ਚਲੋ ਲਾਈਏ ਬ੍ਰੇਕਾਂ ਆਪਾਂ ਹੁਣ। ਸਵੇਰ ਦੇ ਤੁਰੇ ਹੋਏ ਆਂਗੇ, ਤਕਰੀਬਨ ਇਸ ਟਾਈਮ 8:30 ਵੱਜ ਚੁੱਕੇ ਹੈਗੇ, 11 ਵਜੇ ਦੇ ਤੁਰੇ ਹੋਏ ਆਂਗੇ ਆਪਾਂ।
ਪਾਣੀ ਪੂਣੀ ਪਿਆ ਘੁੱਟ ਯਾਰ।
ਲਓ ਜੀ, ਬਾਪੂ ਨੂੰ ਵੀ ਪਿਆਸ ਲੱਗਿਆ ਜੀ। ਲਾਈਏ ਬ੍ਰੇਕਾਂ, ਚੱਲਦੇ ਅੰਦਰ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ। ਕਰ ਲਓ ਦਰਸ਼ਨ ਜੀ, Guruduwara guru ka taal agra। ਆਪਾਂ Guru ka taal ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ, ਤੇ ਹੁਣ ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ, ਕਮਰਾ ਆਪਾਂ ਨੂੰ ਮਿਲ ਗਿਆ ਗਾ। ਬਾਹਰ ਵੀਡੀਓ ਤਾਂ ਨਹੀਂ ਬਣਾਈ ਵੀ ਕੀਰਤਨ ਚੱਲ ਰਿਹਾ, ਵੀ ਆਪਾਂ ਕੀਰਤਨ ਚੱਲਦੇ ਵਿੱਚ ਕਿਉਂ ਹੁੰਦਾ ਵੀਡੀਓ ਬਣਾਉਣੀ ਆ। ਚਲੋ ਗੱਡੀ ਦੇ ਵਿੱਚ ਹੀ ਬਹਿ ਕੇ ਵੀਡੀਓ ਬਣਾ ਰਹੇ ਸੀ। ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਆਪਾਂ ਜੇ Guru ka taal ਜੇ ਕਿਸੇ ਵੀਰ ਨੇ ਵੀ ਆਉਣਾ ਗਾ ਤਾਂ ਇੱਥੇ ਮੰਨ ਕੇ ਚੱਲੋ ਵੀ ਜੇ ਤਾਂ ਕਿਸੇ ਵੀਰ ਨੇ ਗੀਜ਼ਰ ਵਾਲਾ ਕਮਰਾ ਲੈਣਾ ਗਾ ਤੇ ਵਿੱਚ ਉਹਦੇ ਹੈਗਾ ਗਾ ਆਪਣਾ ਏਸੀ ਵਗੈਰਾ ਵੀ ਹੁੰਦਾ ਗਾ ਤੇ ਗੀਜ਼ਰ ਹੈਗਾ, ਇੱਕ ਵੱਡਾ ਬੈੱਡ ਹੈਗਾ, ਦੋ ਸਿੰਗਲ ਬੈੱਡ ਹੁੰਦੇ ਆ ਉਹ 'ਚ। ਉਹ ਪੈਂਦਾ ਆਪਾਂ ਨੂੰ 800 ਰੁਪਈਏ ਦਾ। ਤੇ ਜੇ ਆਪਾਂ ਲੈਣਾ ਗਾ ਵਿਦਆਊਟ ਏਸੀ ਤੇ ਵਿਦਆਊਟ ਗੀਜ਼ਰ, ਬਾਕੀ ਸਾਰਾ ਕੁਝ ਸੇਮ ਹੈਗਾ, ਅਟੈਚ ਬਾਥਰੂਮ, ਲੈਟਰਿਨ ਸਾਰਾ ਕੁਝ ਹੁੰਦਾ ਉਹ 'ਚ, ਤੇ ਉਹ ਆਪਾਂ ਨੂੰ ਪੈਣਾ ਗਾ 400 ਰੁਪਈਏ ਦਾ। ਅਤੇ ਮੰਨ ਕੇ ਚੱਲੋ ਜੇ ਤੁਸੀਂ ਕਿਸੇ ਵੀਰ ਨੇ ਵੈਸੇ ਬਿਨਾਂ ਪੈਸਿਆਂ ਤੋਂ ਰੁਕਣਾ, ਉਹ ਵੀ ਰੁਕ ਸਕਦਾ ਗਾ, ਹਾਲ ਹੈਗੇ ਹੈਗੇ, ਫ੍ਰੀ ਆਫ ਕਾਸਟ ਆ, ਗੱਦਾ ਦੇ ਦਿੰਦੇ ਹੈਗੇ। ਬਾਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਸਵੇਰੇ ਦੱਸਾਂਗੇ। ਸਵੇਰੇ ਜਲਦੀ ਉੱਠਾਂਗੇ, ਇਸ਼ਨਾਨ ਪਾਣੀ ਕਰਾਂਗੇ ਤੇ ਦਰਸ਼ਨ ਕਰਕੇ ਆਵਾਂਗੇ। ਪ੍ਰਸ਼ਾਦਾ ਬਹੁਤ ਜ਼ਿਆਦਾ ਸਵਾਦ ਸੀ, ਗੁਰੂ ਘਰ ਦਾ ਲੰਗਰ ਹਰੇਕ ਕਿਤੇ ਸਵਾਦ ਹੁੰਦਾ ਤੇ ਇੱਥੇ ਬਹੁਤ ਸਵਾਦ ਸੀ। ਤੇ ਕਰ ਲਓ ਦਰਸ਼ਨ। ਫਿਰ ਆਪਾਂ ਤਕਰੀਬਨ ਮੰਨ ਕੇ ਚੱਲੋ ਆਪਾਂ ਨੂੰ 800 ਰੁਪਈਏ ਦੇ ਟੋਲ ਪੈ ਗਏ ਇੱਥੇ ਪਹੁੰਚਣ ਤੱਕ। ਤੇ ਜੇ ਆਪਾਂ ਗੱਡੀ ਉੱਤੇ ਤੁਹਾਨੂੰ ਟੋਟਲ ਡਿਸਟੈਂਸ ਦੱਸ ਦਿੰਦੇ ਆ, ਘਰ ਤੋਂ ਲੈ ਕੇ ਆਪਾਂ ਨੂੰ ਕਿਹਾ ਗਿਆ 500 ਤੇ 17 ਕਿਲੋਮੀਟਰ ਇਹ ਟੋਟਲ ਪੈ ਗਿਆ ਆਪਾਂ ਨੂੰ Guru ka taal ਆਪਣੇ ਘਰ ਤੋਂ। ਤੇ ਚਲੋ ਬਾਕੀ ਹੁਣ ਕਰਦੇ ਆ ਰੈਸਟ, ਸੌਂਦੇ ਆ, ਫਿਰ ਸਵੇਰੇ ਜਲਦੀ ਉੱਠਣਾ, ਮਾਰਨਿੰਗ ਤੁਹਾਨੂੰ ਪਤਾ ਹੀ ਹੈਗਾ। ਬਾਕੀ ਵੀਡੀਓ ਹੁਣ ਤੱਕ ਵਧੀਆ ਲੱਗੀ ਜਾਂਦੀ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲੋ, ਖਿੱਚੀ ਚੱਲੋ ਕੰਮ ਬਹੁਤ ਬਹੁਤ ਹਾਲੇ ਬਲੌਗ ਔਨ the ਵੇ ਆ ਗਏ। ਤੇ ਬਾਕੀ ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਕੋਈ ਗਲਤੀ ਫਲਤੀ ਹੋ ਜਾਂਦੀ ਹੈ ਤਾਂ ਮਾਫ ਕਰ ਦਿਓ। Thank you, ਧੰਨਵਾਦ, ਬਾਏ ਬਾਏ।